ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਸਾਰਿਆਂ ਦੇ? ਤੇ ਆਪਾਂ ਹਜੇ ਸੈਟਅਪ ਲਾਉਣਾਗਾ ਕਮਰੇ ਦੇ ਵਿੱਚ, ਇਸ ਲਈ ਆਪਾਂ ਗੱਡੀ ਦੇ ਵਿੱਚ ਬੈਠ ਕੇ ਆਪਾਂ ਲੋਕਾਂ ਦੀ ਕੁੱਤੇ ਖਾਣੀ ਕਰ ਲੈਂਦੇ ਆਗੇ ਤੇ ਬਹੁਤਾ ਟਾਈਮ ਆਪਾਂ ਖਰਾਬ ਨਹੀਂ ਕਰਦੇ। ਤੇ ਆਜੋ ਸਾਰੇ ਆਪਾਂ ਕੁੱਤੇ ਖਾਣੀ ਕਰੀਏ।
अभी मजा आएगा ना भिड़ू।
ਸੱਚੀ ਮੈਂ ਸਟੋਰੀ ਪਾ ਕੇ ਪਹਿਲਾਂ ਹੀ ਦੱਸਤਾ ਕਿ ਮੇਰਾ ਦੁਬਈ ਦਾ ਵੀਜ਼ਾ ਆ ਗਿਆ ਵਾ। ਸਾਰਿਆਂ ਨੂੰ ਸੱਚ ਦੱਸਿਆ, ਇਸ ਵਾਰੀ ਕੋਈ ਝੂਠ ਨਹੀਂ ਬੋਲਿਆ। ਤੇ ਤੁਹਾਨੂੰ ਮੈਂ ਦਿਖਾ ਵੀ ਦਿੱਤਾ ਵਾ ਲਾਈਵ ਕਿ ਹਾਂ, ਮੇਰਾ ਵੀਜ਼ਾ ਆ ਚੁੱਕਿਆ ਵਾ।
ਉਹ ਕਿਹੜੇ ਕੰਜਰ ਨੇ ਤੈਨੂੰ ਦੁਬਈ ਦਾ ਵੀਜ਼ਾ ਦੇਤਾ? ਉਹ ਮੈਨੂੰ ਉਹ ਬੰਦੇ ਦਾ ਪਤਾ ਲੱਗ ਜੇ ਜਿਹਨੇ ਤੈਨੂੰ ਵੀਜ਼ਾ ਦਿੱਤਾਗਾ, ਮੈਂ ਸਾਲੇ ਦੇ ਹੱਥ ਕਲਮ ਕਰ ਦੂੰ, ਜਮਾ ਹੱਥ ਵੱਢ ਦੂੰ ਉਹਦੇ।
ਬਹੁਤ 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 ਮੇਰਾ ਮਨ ਉਦਾਸ ਆ। ਜ਼ਿੰਦਗੀ 'ਚ ਕਦੇ ਸੁਪਨਾ ਵੀ ਨਹੀਂ ਲਿਆ ਸੀ ਕਿ ਮੈਂ ਦੁਬਾਰਾ ਦੁਬਈ ਜਾਊਂਗਾ। ਮੈਂ ਸੋਚਿਆ ਸੀ ਵੱਡੀ ਕੰਟਰੀ ਹੀ ਜਾਊਂਗਾ, ਤੇ ਪਰ ਕਹਿੰਦੇ ਨਾ, ਜੇ ਤੁਹਾਡੀ ਰੋਟੀ ਦਾਣਾ ਪਾਣੀ ਜਿੱਥੇ ਲਿਖਿਆ, ਉਹ ਤੋਂ ਖਾ ਕੇ ਹੀ ਅੱਗੇ ਜਾਣਾ ਪੈਣਾ।
ਮੇਰਾ ਮਨ ਬਹੁਤ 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 ਉਦਾਸ ਆ। ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਮੈਂ ਦੁਬਈ ਦੁਬਾਰਾ ਤੋਂ ਮੁੜ ਕੇ ਜਾਊਂਗਾ। ਮੈਂ ਤਾਂ ਸੋਚਿਆ ਸੀਗਾ ਵੀ ਮੈਂ ਤਾਂ ਕਿਸੇ ਵੱਡੀ ਕੰਟਰੀ ਦੇ ਵਿੱਚ ਜਾਊਂਗਾ। ਹੁਣ ਇਹ ਨਾ ਕਿਤੇ ਤੈਨੂੰ ਟਰੂਡੋ ਘਰੇ ਆ ਕੇ ਪੀਆਰ ਦੇ ਦੇ। ਉਹ ਦੁਬਈ ਵੀ ਬਹੁਤ ਘੈਂਟ ਕੰਟਰੀ ਆ, ਬਸ ਬੰਦਾ ਮਿਹਨਤੀ ਹੋਣਾ ਚਾਹੀਦਾ। ਕਈ ਬੰਦਿਆਂ ਨੇ ਦੁਬਈ ਦੇ ਵਿੱਚ ਹੱਡ ਤੋੜ ਮਿਹਨਤ ਕਰਕੇ ਪੰਜਾਬ ਦੇ ਵਿੱਚ ਕੋਠੀਆਂ ਪਾ ਲੀਆਂ, ਐਨੀਆਂ ਜ਼ਮੀਨਾਂ ਲੈ ਲੀਆਂ। ਉਹ ਤੇ ਤੋਂ ਕੁਝ ਨਹੀਂ ਹੋਣਾ ਓਏ, ਕੁਝ ਨਹੀਂ ਹੋਣਾ, ਇੱਥੇ ਹੀ ਰਹਿ ਪਾ। ਮੇਰਾ ਸਾਲਾ ਪਖੰਡ ਜੇ ਕਰੀ ਜਾਂਦਾ। ਉਹ ਦੁਬਈ ਦੇ ਵਿੱਚ ਕਿਸੇ ਸ਼ੇਖ ਨੇ ਤੇਰਾ ਗਲ ਵੱਢ ਦੇਣਾ, ਐ ਜੇ ਲੱਛਣ ਨਾ ਕਰੀ ਉੱਥੇ। ਹਜੇ ਵੀ ਕਹਿਣਾ, ਫੇਰ ਨਾ ਕਹੀਂ ਵੀ isukhdhumi ਨੇ ਤੈਨੂੰ ਦੱਸਿਆ ਨਹੀਂ ਹੈਗਾ।
कितने तेजस्वी लोग हैं हमारे पास, कितने शानदार विचार रखते हैं।
ਖੇਡਣ ਵਾਲੀ ਥੋੜੀ ਹੈ ਕਿਰਤੀ ਯਾਰ ਇਹ।
2 ਮਿੰਟ ਫੜਾ ਦੇ, ਕੋਈ ਗੱਲ ਨਹੀਂ।
ਨਹੀਂ, ਉਹ ਇਹਨੇ ਸਿੱਟ ਦੇਣੀ ਇੱਧਰ ਉੱਧਰ ਕਰਕੇ ਚੱਪਲ ਹੀ।
ਕੋਈ ਨਾ, ਮੈਂ ਫੜ ਲੂੰਗਾ।
ਨਹੀਂ ਨਹੀਂ, ਮੈਂ ਨਹੀਂ ਉਹ ਦੇਣੇ।
ਲੈ ਇਹਦੀ ਘਰ ਵਾਲੀ ਵੀ ਸਾਰੀ ਦਿਹਾੜੀ ਅੱਕੀ ਰਹਿੰਦੀ ਆ। ਦੱਸ ਕੋਈ ਕੰਮ ਕਾਜ ਕਰ ਲਾ, ਪਰ ਨਾ ਨਾ, ਕੰਮ ਕਾਜ ਵੀ ਨਹੀਂ ਹੋਣਾ ਇਹ ਤੋਂ। ਜੇ ਕੋਈ ਕੰਮ ਕੁੰਮ ਕਰਨ ਨੂੰ ਕਹਿ ਵੀ ਦਿੱਤਾ, ਕਹੂਗੀ ਮੈਨੂੰ ਤਾਂ ਬੁਖਾਰ ਚੜ ਰਿਹਾ, ਮੇਰੇ ਤਾਂ ਢੂਹੀ ਦੇ ਨਾ ਮਣਕੇ ਮੁਣਕੇ ਹਿੱਲੇ ਪਏ ਨੇ। ਬਸ ਵੀਡੀਓ ਬਣਾਉਣ ਜੋਗੇ ਹੀ ਹੋ। ਜੇ ਇਹਨੂੰ ਕਿਤੇ ਕਹਿ ਵੀ ਦਵੇ ਆਜੋ ਜਾਨ ਅੱਜ ਆਪਾਂ ਘੁੰਮ ਕੇ ਆਉਣੇ ਆਗੇ, ਸ਼ਾਪਿੰਗ ਕਰਕੇ ਆਵਾਂਗੇ, ਨਾਲ ਦੀ ਨਾਲ ਭਮੀਰੀ ਬਣ ਜੂਗੀ, ਮਿੰਟਾਂ ਦੇ ਵਿੱਚ ਤਿਆਰ ਹੋ ਜੂ। ਉਹ ਪਤਾ ਨਹੀਂ ਇਹਨੂੰ ਘਰੇ ਬਹਿ ਕੇ ਕੀ ਹੁੰਦਾਗਾ, ਕੀ ਇਹਦੇ ਸੱਪ ਲੜਦਾ, ਸਾਰੀ ਦਿਹਾੜੀ ਅੱਕੀ ਰਹੂ ਇਹ ਸੂਸਣੀ ਜੀ।
ਹੁਣ ਤੈਨੂੰ ਮੈਂ ਦਿਖਿਆ ਹੀ ਨਹੀਂ ਕਰਨਾ ਘਰੇ।
ਵਧੀਆ ਹਾਂ।
ਹਾਂ, ਵਿਹਲਾ ਖਾਂਦਾ ਨਾ ਮੈਂ।
ਵਧੀਆ, ਨਹੀਂ ਦਿਖਿਆ ਕਰਨਾ ਤੇ।
ਦੇਖਾ ਦੇਖਾ ਲੜਕੀ ਕੀ ਖੁਸ਼ੀ ਕੋ, ਦੇਖ ਲਾ ਮਾਮਾ ਕਿੰਨੀ ਖੁਸ਼ ਹੋ ਗਈ ਵੀ ਤੂੰ ਬਾਹਰ ਚੱਲਿਆਗਾ।
एकदम इन्होंने वक्त बदल दिया, जज्बात बदल दिए, जिंदगी बदल दी। एक।
ਮੈਂ ਕਹਣਾ ਹਜੇ ਵੀ ਤੇਰੇ ਕੋਲ ਟਾਈਮ ਹੈਗਾ, ਇਹਨੂੰ ਸਾਂਭ ਲਾ, ਸਾਂਭ ਲਾ, ਇੱਥੇ ਹੀ ਰਹਿ ਪਾ, ਇੱਥੇ ਹੀ ਕੋਈ ਦਿਹਾੜੀ ਦੱਪਾ ਕਰ ਲਈ, ਕੋਈ ਕੰਮ ਕੁੰਮ ਕਰ ਲਈ, ਕਿਸੇ ਫੈਕਟਰੀ 'ਚ ਲੱਗ ਜੀ, ਵਧੀਆ ਰਹੇਗਾ। ਜੇ ਤੂੰ ਬਾਹਰ ਵਗ ਗਿਆ ਨਾ, ਇਹਨੇ ਕੋਈ ਚੰਦ ਚੁੰਦ ਚਾੜ ਦੇਣਾ।
ਮੈਂ ਤਾਂ ਆਪ ਆਪਣਾ ਬੋਰੀਆ ਬਿਸਤਰਾ ਗੋਲ ਕਰਕੇ ਇੱਥੇ ਚੱਲ ਜਾਣਾ ਉਧਰ।
ਕਿੱਧਰ ਚੱਲ ਜਾਣਾ?
ਉਰੇ ਆ, ਫੇਰ ਤੇਰੇ ਵਰਗਾ ਕਹਿੰਦਾ ਹੁੰਦਾਗਾ, ਭਗਵੰਤ ਮਾਨ ਜੀ ਤੁਹਾਨੂੰ ਬੇਨਤੀ ਆ ਗਈ ਵੀ ਬਸ ਮੈਨੂੰ ਜਲਦੀ ਜਲਦੀ ਦੁਬਈ ਤੋਂ ਕਢਾ ਲਓ, ਨਹੀਂ ਮੈਂ ਇੱਥੇ ਮਰ ਜੂੰਗਾ।
ਹਜੇ ਵੀ ਤੇਰੇ ਕੋਲ ਟਾਈਮ ਹੈਗਾ, ਸਾਂਭ ਲਾ ਕੰਜਰ ਦਿਆ।
ਘੈਂਟ ਲੱਗ ਰਿਹਾ ਨਾ ਮੇਰਾ ਪਾਸਪੋਰਟ?
ਇਹ ਕਿੱਥੋਂ ਲਿਆ ਤੁਸੀਂ?
ਤੈਨੂੰ ਪਤਾ ਹੀ ਨਹੀਂ ਮੇਰਾ ਪਾਸਪੋਰਟ ਕਿੱਥੇ ਆ ਮਹੀਨਾ।
ਮੈਨੂੰ ਕੀ ਪਤਾ, ਮੈਂ ਤਾਂ ਜਿਹੜੀ ਚੀਜ਼ ਅੰਦਰ ਆਦੀ, ਮੇਰੀ ਅਲਮਾਰੀ ਨੂੰ ਤਾਂ ਕੋਈ ਹੱਥ ਨਹੀਂ ਲਾਉਂਦਾ ਮੇਰੇ ਤੋਂ ਸਿਵਾਏ।
ਇਹਨੂੰ ਕਿੱਥੇ ਪਤਾ ਹੋਣਾ ਪਾਸਪੋਰਟ ਦਾ, ਵੀਡੀਓ ਬਣਾਉਣ ਤੋਂ ਤਾਂ ਇਹਨੂੰ ਵਿਹਲ ਨਹੀਂ ਮਿਲਦੀ ਹੈਗੀ।
ਮੈਂ ਲਾਉਂਦਾ।
ਕਿਉਂ ਮੇਰੇ ਤੋਂ ਬਿਨਾਂ ਪੁੱਛੇ ਕਿਉਂ ਹੱਥ ਲਾਇਆ?
ਮੈਨੂੰ ਲੋੜ ਸੀ, ਮੈਂ ਕੱਢ ਲਿਆ।
ਮੈਨੂੰ ਕਿਉਂ ਨਹੀਂ ਪੁੱਛਿਆ?
ਕਹਿੰਦੀ ਮੇਰੀ ਅਲਮਾਰੀ ਨੂੰ ਮੇਰੇ ਤੋਂ ਬਿਨਾਂ ਪੁੱਛੇ ਹੱਥ ਕਿਵੇਂ ਲਾਇਆ? ਕੀ ਗੱਲ ਮਹਾਰਾਜਾ ਪਟਿਆਲੇ ਦੀ ਕੁੜੀਆਂ ਤੂੰ ਵੀ ਇਹਦੇ ਵਿੱਚ ਖਜ਼ਾਨਾ ਪਿਆ, ਹੀਰੇ ਪਏ ਨੇ। ਉਹ ਤੇਰਾ ਖਸਮਾ ਲਾ ਸਕਦਾ ਹੱਥ, ਕੱਲ ਨੂੰ ਤਾਂ ਤੂੰ ਕਹੇਂਗੀ ਮੈਨੂੰ ਵੀ ਨਾ ਹੱਥ ਲਾ, ਮੈਨੂੰ ਬਿਨਾਂ ਪੁੱਛੇ ਜੇ ਤੂੰ ਹੱਥ ਲਾਇਆ ਤਾਂ ਦੇਖ ਲਾ। ਉਹ ਕਹੇ ਜੀ ਜਨਾਨੀਆਂ ਯਾਰ, ਇਹਦੇ ਮਾਰ ਦੋ ਚਾਰ ਰਾਖੜੇ, ਇਹਦੇ ਚਮੜਾਈ ਪਈ ਆ, ਹੱਦ ਹੋ ਗਈ ਲੈ। ਉਹ ਮੈਂ ਤੈਨੂੰ ਗੱਲ ਕਹਿਤੀ, ਮੈਨੂੰ ਗਲਤ ਜੀ ਲੱਗ ਰਹੀ ਆ, ਇਹਨੂੰ ਸਾਂਭ ਲਾ ਸਾਂਭ ਲਾ, ਇਹਦੇ ਦੋ ਚਾਰ ਰਾਖੜੇ ਮਾਰ ਜਾਂ ਇਹਨੂੰ ਆਪਦੇ ਨਾਲ ਹੀ ਲੈ ਜਾ, ਵਧੀਆ ਰਹੇਗਾ। ਇੱਥੇ ਜੇ ਕੋਈ ਚੰਦ ਚੁੰਦ ਚੜਾਤਾ ਨਾ ਤੇਰੇ ਵਰਗਾ ਫਿਰ ਸਲਫਾਸ ਪੀ ਲੈਂਦਾ।
ਇਹਨਾਂ ਨਹੀਂ ਗੱਲ ਕਰਨੀ।
ਮੈਂ ਨਹੀਂ ਬੁਲਾਣਾ ਹੈਗਾ, ਮੇਰੇ ਤੋਂ ਬਿਨਾਂ ਪੁੱਛੇ ਚੀਜ਼ਾਂ ਕੱਢਦੇ ਆ ਤੁਸੀਂ ਭਰਾਵਾ।
ਬਿਨਾਂ ਪੁੱਛੇ ਚੀਜ਼ ਤਾਂ ਕੱਢੀ ਨਹੀਂ ਯਾਰ।
ਬਿਨਾਂ ਹੀ ਪੁੱਛੇ ਕੱਢੀ, ਮੈਨੂੰ ਕਦੋਂ ਦੱਸਿਆ ਸੀ ਤੁਸੀਂ?
ਤੂੰ ਮੈਨੂੰ ਲੋੜ ਸੀ, ਹੁਣ ਜਦੋਂ ਤੈਨੂੰ ਪਤਾ ਲੱਗ ਜੂਗਾ ਤੈਨੂੰ।
ਨਹੀਂ ਲੋੜ ਨਹੀਂ, ਇਦਾਂ ਨਹੀਂ ਹੁੰਦਾ ਵਾ।
ਲੈ ਦੇਖ ਲਾ ਓਏ ਕਿੰਨੀ ਜ਼ਿਆਦਾ ਚਮਲਾ ਕੇ ਰੱਖੀ ਪਈ ਐ ਇਹ ਚੰਦਰਮੁਖੀ ਜੀ ਤੂੰ। ਹੁਣ ਲੋਕਾਂ ਦੀਆਂ ਘਰ ਵਾਲੀਆਂ ਵੀ ਹੈਗੀਆਂ ਹੀ ਨੇ, ਉਹ ਆਪਦੇ ਘਰ ਵਾਲੇ ਨੂੰ ਕਹਿੰਦੀਆਂ ਨੇ ਜਾਨ ਆਪਾਂ ਇੱਕਾਂ, ਆਪਣੀ ਇੱਕੇ ਜਿੰਦ ਜਾਨ ਆ, ਆਪਣਾ ਸਾਰਾ ਕੁਝ ਇੱਕੋ ਆਗਾ, ਅਲਮਾਰੀ ਵੀ ਇੱਕਾ, ਬੈਗ ਵੀ ਇੱਕਾ, ਸਾਰਾ ਕੁਝ ਇੱਕ ਆਗਾ। ਮੈਨੂੰ ਲੱਗਦਾ ਇਹ ਚੰਦਰਮੁਖੀ ਜੀ ਸਾਰੇ ਕੰਮ ਇਹ ਤੋਂ ਹੀ ਕਰਾਉਂਦੀ ਹੋਊਗੀ ਵਿਚਾਰੇ ਤੋਂ, ਪਰ ਵਿਚਾਰਾ ਵੀ ਕਾਹਨੂੰ ਆ, ਸਾਲੇ ਨੇ ਆਪਦਾ ਝਮਲਾਈ ਆਪਦੀ ਤੀਵੀਂ, ਐਨੀ ਤਾਂ ਦਾਲ ਵੀ ਨਹੀਂ ਥੱਲੇ ਲੱਗਦੀ ਜਿੰਨਾ ਪਤੰਦਰਾ ਤੂੰ ਤੀਵੀਂ ਦੇ ਥੱਲੇ ਲੱਗਿਆ ਪਿਆਗਾ। ਰੋਟੀ ਟੁੱਕ ਵੀ ਇਹ ਤੋਂ ਹੀ ਕਰਾਉਂਦੀ ਹੋਊਗੀ, ਭਾਂਡੇ ਭੁੰਡੇ ਮਜਾਉਣੇ, ਝਾੜੂ ਪੋਚਾ ਕਰਨਾ ਇਹੀ ਕਰਦਾ ਹੋਊ ਸਾਰਾ ਕੁਛ, ਕਲਹਿਰੀ ਮੋਰ ਜਿਹਾ।
Dubai ਦਾ।
ਉੱਥੇ ਉਸੇ ਕੰਪਨੀ ਦਾ? ਨਹੀਂ, ਉਹ ਉੱਥੇ ਨਹੀਂ ਜਾਣਾ ਹੈਗਾ।
ਨਹੀਂ, ਮੈਂ ਚੱਲ ਜਾਣਾ ਹੁਣ।
ਨਹੀਂ ਨਹੀਂ, ਉੱਥੇ ਨਹੀਂ ਜਾਣਾ ਹੈਗਾ। ਨਹੀਂ, ਤੁਸੀਂ ਰਹਿਣ ਦੋ, ਮਨਾ ਕਰਵਾ ਦਿਓ ਕਿ ਮੈਂ ਇਸ ਕੰਪਨੀ ਉਸ ਕੰਪਨੀ 'ਚ ਨਹੀਂ ਜਾਣਾ ਹੈਗਾ, ਨਾਲੇ ਜਾਣਾ ਹੀ ਨਹੀਂ ਹੈਗਾ।
ਉਸ ਕੰਪਨੀ ਦੇ ਵਿੱਚ ਨਹੀਂ ਜਾਣਾ ਹੈਗਾ, ਅਗਲਾ ਤੁਹਾਨੂੰ ਕੰਪਨੀ ਦੇ ਵਿੱਚ ਰੱਖੇ, ਤੁਹਾਨੂੰ ਦੁਬਈ ਦਾ ਵੀਜ਼ਾ ਦੇਵੇ, ਤੁਹਾਨੂੰ ਸੈਲਰੀ ਦੇਵੇ ਨਾ। ਉਹ ਫੁੱਦੂ ਨੇ ਮੇਰੇ ਸਾਲੇ ਦੇ, ਉਹ ਤੁਹਾਡੇ ਆਪ ਹੀ ਨਹੀਂ ਕੰਮ ਕਰਨ ਵਾਲੇ ਲੱਛਣ ਹੈਗੇ। ਇੱਥੇ ਤਾਂ ਸੋਤੋਂ ਕੰਮ ਹੋਇਆ ਨਹੀਂ, ਉੱਥੇ ਕੀ ਸਵਾਹ ਡਾਮੋਗੇ ਤੁਸੀਂ?
ਮੈਂ ਵੀ ਜਾਊਂਗੀ ਨਾਲ।
ਮੈਂ ਲਵਾ ਲਿਆ ਵੀਜ਼ਾ ਮੇਰਾ ਹੁਣ। ਹੁਣ ਤੂੰ ਕੀ ਕਰੇਂਗੀ, ਨਾਲ ਜਾਊਂਗੀ ਅੱਗੇ ਕਹਿੰਦੀ।
ਮੈਂ ਆਪ ਪਿੱਛੇ ਹੀ ਲਵਾ ਲੈਣਾ ਮੈਂ ਵੀ।
ਕਹਿੰਦੀ ਮੈਂ ਵੀ ਤੁਹਾਡੇ ਨਾਲ ਜਾਊਂਗੀ। ਨਾ ਕੀ ਗੱਲ ਤੂੰ ਸੰਧਾਰੇ ਦੇ ਵਿੱਚ ਆਈ ਹੋਈ ਆ? ਤੂੰ ਸਾਰੇ ਪਾਸੇ ਤਿਆਰੇ ਰਿਹਾ ਕਰ ਜਾਣ ਨੂੰ। ਨਾ ਜਵਾਕ ਬਾਰੇ ਵੀ ਸੋਚ ਲਓ, ਜਵਾਕ ਨੂੰ ਵੀ ਵਿਚਾਰੇ ਨੂੰ ਨਾਲ ਲੈ ਜਾਓ। ਉਹ ਵਿਚਾਰਾ ਇੱਥੇ ਕੀ ਕਰੂਗਾ? ਉਹ ਵੀ ਵਿਚਾਰਾ ਗਾਲਾਂ ਹੀ ਕੱਢਦਾ ਹੋਊਗਾ ਵੀ ਕਿੱਥੇ ਭੈਣ ਚੋਦਾਂ ਦੇ ਘਰੇ ਆ ਗਿਆ ਮੈਂ, ਕਿੱਥੇ ਆ ਗਿਆ ਮੈਂ।
ਖੁਸ਼ ਹੁਣ ਸਾਰੇ ਜਣੇ?
ਨਹੀਂ ਨਹੀਂ ਯਾਰ, ਮਨਾ ਕਰਕੇ ਆਓ, ਨਹੀਂ ਜਾਣਾ ਹੈਗਾ।
ਮਨਾ ਕਿੱਦਾਂ ਕਰਦਾ ਐਮਬੈਸੀ? ਉਹ ਭਰਾਵਾ ਇਹ ਨਿਆਣੀ ਆ, ਕਿਉਂ ਮਨਾ ਕਰਦਾ ਦੱਸ?
ਤੇ ਆਪਾਂ ਕੋਈ ਨਹੀਂ, ਪੈਸੇ ਹੀ ਖਰਾਬ ਆ, 50 60,000 ਰੁਪਈਆ।
ਮੈਂ ਪਹਿਲੀ ਘਰ ਵਾਲੀ ਦੇਖੀ ਆ ਜਿਹੜੀ ਆਪਦੇ ਘਰ ਵਾਲੇ ਦੀ ਤਰੱਕੀ ਤੇ ਬਿਲਕੁਲ ਵੀ ਖੁਸ਼ ਨਹੀਂ ਹੈਗੀ।
देखो देखो, दरिंदगी चेहरे से टपकती है। नंबर एक का कमीना है। छी छी छी, आंखें देखो, नीयत में खोट साफ नजर आता है, हवस से भरी हुई।
ਉਹ ਮੇਰਾ ਸਾਲਾ ਕਮਲਿਆਂ ਦਾ ਟੱਬਰ ਆ, ਓਏ ਜਮਾ ਕਮਲਿਆਂ ਦਾ ਟੱਬਰ ਆ, ਮੇਰਾ ਤਾਂ ਦਿਮਾਗ ਖਰਾਬ ਹੋ ਗਿਆ। ਲੋਕਾਂ ਦੀਆਂ ਘਰ ਵਾਲੀਆਂ ਥਾਂ ਥਾਂ ਤੇ ਜਾ ਕੇ ਮੱਥਾ ਟੇਕਦੀਆਂ ਨੇ, ਸੁੱਖਾਂ ਸੁੱਖਦੀਆਂ ਨੇ ਵੀ ਮੇਰੇ ਘਰ ਵਾਲਾ ਖੂਬ ਤਰੱਕੀ ਕਰੇ, ਮੇਰਾ ਪਤੀ ਪਰਮੇਸ਼ਵਰ। ਪਰ ਅੱਜ ਕੱਲ੍ਹ ਦੀਆਂ ਤਾਂ ਪਰਮੇਸ਼ਵਰ ਮੰਨਦੀਆਂ ਨਹੀਂ ਹੈਗੀਆਂ। ਹਾਂ ਵੀ ਮੇਰਾ ਪਤੀ ਖੂਬ ਤਰੱਕੀ ਕਰੇ, ਵਧੀਆ ਪੈਸੇ ਕਮਾਵੇ ਤੇ ਮੇਰੇ ਸ਼ੌਂਕ ਪੂਰੇ ਕਰੇ। ਤੇ ਇਹਨੂੰ ਦੇਖ ਲਓ, ਇਹਨੂੰ ਭੋਰਾ ਖੁਸ਼ੀ ਵੀ ਨਹੀਂ ਹੈਗੀ ਵੀ ਹਾਂ ਮੇਰਾ ਖਸਮਾ ਜਿਹੜਾ ਉਹ ਤਰੱਕੀ ਕਰ ਰਿਹਾ, ਤਰੱਕੀ ਕਰੇ ਮਾੜੀ ਮੋਟੀ।
ਉਹ ਜਾਣਾ ਹੀ ਨਹੀਂ ਉੱਥੇ।
ਜਾਣਾ ਵਾ ਮੈਂ।
ਇੱਥੇ ਚੱਲਣ ਤੁਹਾਡੇ ਆ ਉਹਨਾਂ ਕੁ ਸਿਸਟਮ ਯਾਰ, ਉੱਥੇ ਕੀ ਕਰਨਾ ਵਾ ਜਾ ਕੇ?
ਓ ਮੁੰਡਿਆ, ਉਰਿਆ ਪੁੱਤ ਉਰਿਆ, ਐਂ ਕਰ ਬਾਜ਼ਾਰ ਦੇ ਵਿੱਚ ਜਾ, ਇੱਕ 60 ਰੁਪਏ ਦਾ ਨਾਰੀਅਲ ਲੈ, ਤੇਰੇ ਸਿਰ 'ਚ ਮਾਰ, ਇਹਦਾ ਸਿਰ ਪਾੜ ਦੇ ਬਸ।
ये मार मार उसका खोपड़ी तोड़ साले का मार।
ਉਹ ਇੰਨੀ ਚਮਲਾ ਕੇ ਰੱਖੀ ਪਈ ਐ, ਇੰਨੀ ਚਮਲਾ ਕੇ ਰੱਖੀ ਪਈ ਆ, ਐਨੀ ਤਾਂ ਪਤੰਦਰਾ ਦਾਲ ਵੀ ਨਹੀਂ ਥੱਲੇ ਲੱਗਦੀ ਜਿੰਨਾ ਤੂੰ ਤੀਵੀਂ ਦੇ ਥੱਲੇ ਲੱਗਿਆ ਪਿਆ। ਹਾਂਜੀ, ਆਪਾਂ ਜਲਦੀ ਜਲਦੀ ਪਾਰਟ 2 ਵੀ ਲੈ ਕੇ ਆਵਾਂਗੇ ਤੇ ਜਲਦੀ ਜਲਦੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ ਵੀ ਆਪਣੀ ਵੀਡੀਓ ਕਿਵੇਂ ਲੱਗੀ। ਧੰਨਵਾਦ ਸਾਰਿਆਂ ਦਾ।